ਸੁਭ ਪਲਾਣੋ ਡਿੱਗਿਆ ਉਪਮਾ ਵਿਚਾਰੀ।
ਸੁੰਭ ਪਲਾਣੋਂ ਡਿੱਗਿਆ, ਤੇ ਕਹਿੰਦੇ ਨੇ ਦੇਵੀ ਦੇ ਕਿਰਪਾਨ ਲੱਗਣ ਤੋਂ ਰਾਜਾ ਸੁੰਭ ਆਪਣੇ ਘੋੜੇ ਦੇ ਪਲਾਣੇ ਕਾਠੀ ਤੋਂ ਇੰਜ ਡਿੱਗਿਆ, ਉਹਦੀ ਉਪਮਾ ਇਸ ਪ੍ਰਕਾਰ ਵਿਚਾਰ ਕੇ ਕਹਿ ਦਿੱਤੀ ਏ। ਕਿਵੇਂ?
ਡੁੱਬ ਰਤੂ ਨਾਲੋਂ ਨਿਕਲੀ ਬਰਸੀ ਦੋ।
ਤੇ ਕਹਿੰਦੇ ਨੇ ਇਸ ਪ੍ਰਕਾਰ ਸਮਝ ਲਵੋ ਕਿ ਦੇਵੀ ਦੀ ਦੋ ਪਾਸਿਆਂ ਤੋਂ ਦੋ ਧਾਰੀ, ਦੋ ਪਾਸਿਆਂ ਤੋਂ ਦੁਸ਼ਮਣ ਦੇ ਸਰੀਰ ਵਿੱਚ ਚੁਭਣ ਖੁੱਭਣ ਲੱਗਣ ਵਾਲੀ ਦੁਧਾਰੀ ਬਰਸ਼ੀ ਜਿਹੜੀ ਸੀ, ਰਾਜੇ ਸੁੰਭ ਦੇ ਖੂਨ ਵਿੱਚ ਡੁੱਬ ਕੇ ਇਵੇਂ ਨਿਕਲੀ।
ਜਾਨ ਰਜਾਦੀ ਉਤਰੀ ਪੈਨ ਸੂਹੀ ਸਾਰੀ।
ਕਹਿੰਦੇ ਨੇ ਜਿਸ ਪ੍ਰਕਾਰ ਪੰਥ ਰਤਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਇਸ ਦਾ ਅਰਥ ਕਰਦੇ ਸਨ ਰਜਾਦੀ ਖਾਨਜ਼ਾਦੀ, ਹੋਰ ਵਿਦਵਾਨਾਂ ਨੇ ਕੀਤਾ ਰਾਜਕੁਮਾਰੀ ਸ਼ਹਿਜ਼ਾਦੀ। ਜਿਵੇਂ ਕੋਈ ਸ਼ਹਿਜ਼ਾਦੀ ਵਿਆਹ ਦੇ ਮੌਕੇ ਤੇ ਸੂਹੇ ਰੰਗ ਦੀ ਧੋਤੀ ਪਾ ਕੇ, ਹੁਣ ਤਾਂ ਆਪਣੀਆਂ ਬੀਬੀਆਂ ਵੀ ਧੋਤੀਆਂ ਪਾਉਣ ਵਿੱਚ ਬਹੁਤ ਅੱਗੇ ਨੇ, ਪਿਆਰ ਲੱਖੋ ਸ੍ਰੀ ਵਾਹਿਗੁਰੂ। ਪੰਜਾਬ ਵਿੱਚ ਵੀ ਇਹ ਕਾਫੀ ਪ੍ਰਚਲਿਤ ਹੈ, ਪਰ ਹੁਣ ਫੇਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਉਹ ਆਪਣੇ ਪਹਿਰਾਵੇ ਵੱਲ ਆ ਰਹੀਆਂ ਨੇ। ਪਿਆਰ ਲੱਖੋ ਸ੍ਰੀ ਵਾਹਿਗੁਰੂ। ਜਾਨ ਰਜਾਦੀ ਉਤਰੀ, ਰਜਾਦੀ ਖਾਨਜ਼ਾਦੀ, ਸ਼ਹਿਜ਼ਾਦੀ, ਰਾਜਕੁਮਾਰੀ ਵਿਆਹ ਦੇ ਮੌਕੇ ਤੇ ਜਿਵੇਂ ਸੂਹੇ ਰੰਗ ਦੀ, ਲਾਲ ਰੰਗ ਦੀ ਸਾੜੀ ਧੋਤੀ ਪਾ ਕੇ ਉਤਰੀ ਹੋਵੇ, ਮੈਦਾਨੇ ਜੰਗ ਵਿੱਚ ਆਈ ਹੋਵੇ, ਇਸ ਪ੍ਰਕਾਰ ਰਾਜੇ ਸੁੰਭ ਦੇ ਖੂਨ ਨਾਲ ਲਾਲ ਹੋ ਕੇ ਦੁਰਗਾ ਦੀ ਜਿਹੜੀ ਬਰਸ਼ੀ ਹੈ ਉਹ ਬਾਹਰ ਨਜ਼ਰ ਆਂਦੀ ਵਿਖਾਈ ਦਿੰਦੀ ਹੈ।
ਪੌੜੀ ਦੁਰਗਾ ਅਤੈ ਦਾਨਵੀ ਭੇੜ ਭਿਆ ਸਬਾਹੀ।
ਤੇ ਕਹਿੰਦੇ ਨੇ ਫਿਰ ਭਾਵੇਂ ਰਾਜਾ ਸੁੰਭ ਵੀ ਮਾਰਿਆ ਗਿਆ, ਉਹ ਵੀ ਜੂਝ ਗਿਆ, ਉਹਨੇ ਪਿੱਠ ਨਹੀਂ ਦਿੱਤੀ, ਪਰ ਦੂਸਰੇ ਪਾਸੇ ਅਜੇ ਫੌਜਾਂ ਨਸੀਆਂ ਨਹੀਂ, ਫੌਜਾਂ ਭੱਜੀਆਂ ਨਹੀਂ, ਐਸੀਆਂ ਫੌਜਾਂ ਨਹੀਂ ਸਨ ਵੀ ਹਮਲਾ ਹੋਵੇ ਹਰਮੰਦਰ ਸਾਹਿਬ ਤੇ, ਅਕਾਲ ਤਖਤ ਉੱਪਰ, ਤੇ ਜਿਹੜੇ ਬਹੁਤੇ ਨਾਅਰੇ ਮਾਰਦੇ ਸਨ, ਜਿਹੜੀ 1.25 ਲੱਖ ਫੌਜ ਭਰਤੀ ਕੀਤੀ ਗਈ ਸੀ ਮਰ ਜੀਵੜਿਆਂ ਦੀ, ਉਹ ਪਤਾ ਨਹੀਂ ਕਿੱਧਰ ਮਰ ਗਈ। ਪਿਆਰ ਆਖੋ ਸ੍ਰੀ ਵਾਹ। ਉਹ ਬਾਹਾਂ ਖੜੀਆਂ ਨੱਸ ਗਏ ਜਿਹੜੇ ਸੌਹਾਂ ਚੁਕਵਾਉਣ ਵਾਲੇ ਸਨ, ਪਰਨ ਪੱਤਰ ਭਰਵਾਉਣ ਵਾਲੇ ਸਨ। ਪਿਆਰ ਆਖੋ ਸ੍ਰੀ ਵਾਹ। ਸ਼ੂਰਬੀਰਾਂ ਦੇ ਜੂਝਣ ਤੋਂ ਬਾਅਦ ਵੀ, ਕੁਰਬਾਨ ਹੋਣ ਤੋਂ ਬਾਅਦ ਵੀ ਦੁਰਗਾ ਅਤੇ ਦਾਨਵੀ, ਫਿਰ ਪੜਨਾ ਜੀ।
ਦੁਰਗਾ ਅਤੈ ਦਾਨਵੀ ਭੇੜ ਭਿਆ ਸਬਾਹੀ।
ਕਹਿੰਦੇ ਨੇ ਦੇਵੀ ਅਤੇ ਦੈਂਤਾਂ ਦੇ ਸਾਰੇ ਸਬਾਹੀ, ਸਾਰੇ ਸ਼ੂਰਬੀਰਾਂ ਦਾ ਹੁਣ ਭੇੜ ਪਿਆ ਹੈ, ਜੰਗ ਹੋ ਗਿਆ ਹੈ।
ਸ਼ਸਤਰ ਭਜੂਤੇ ਦੁਰਗ ਸਾ ਗਹਿ ਸਭਨੀ ਬਾਹੀ।
ਤੇ ਕਹਿੰਦੇ ਨੇ ਇਸ ਮੌਕੇ ਤੇ ਦੇਵੀ ਨੇ ਸ਼ਸਤਰ ਪਕੜ ਲੈਣਾ ਕੀਤੇ ਨੇ, ਮਗਰ ਸਾਰੀਆਂ ਬਾਹਾਂ ਵਿੱਚ, ਅੱਗੇ ਤੇ ਕਿਸੇ ਹੱਥ ਵਿੱਚ ਉਹ ਫੁੱਲੀ ਪਕੜ ਲੈਂਦੀ ਸੀ, ਕਿਸੇ ਹੱਥ ਵਿੱਚ ਸੰਖੀ ਪਕੜ ਲੈਂਦੀ ਸੀ, ਕਿਸੇ ਹੱਥ ਵਿੱਚ ਹੋਰ ਕੁਝ ਪਕੜ ਲੈਂਦੀ ਸੀ, ਪਰ ਇਸ ਮੌਕੇ ਤੇ ਦੈਂਤਾਂ ਦਾ ਨਾਸ਼ ਕਰਨ ਲਈ ਦੇਵੀ ਨੇ ਸਾਰੀਆਂ ਬਾਹਾਂ ਵਿੱਚ, ਸਾਰੇ ਹੱਥਾਂ ਵਿੱਚ ਸ਼ਸਤਰ ਪਜੂਤਾ ਪਕੜ ਲੈਣਾ ਕੀਤੇ।
ਸੋਭਨ ਸੰਭ ਸਿੰਗਾਰਿਆ ਵਤ ਜਿਹੇ ਸਾਹੀ।
ਤੇ ਕਹਿੰਦੇ ਨੇ ਸੁੰਭ ਤੇ ਨਿਸੁੰਭ ਜਿਹੜੇ ਰਾਖਸ਼ ਲੋਕਾਂ ਦੀ ਵਸਤੂ ਸਨ, ਪੂੰਜੀ ਸਨ, ਜਿਵੇਂ ਸ਼ਾਹੂਕਾਰਾਂ ਦੀ ਪੂੰਜੀ ਧਨ ਦੌਲਤ ਹੁੰਦਾ ਹੈ, ਰਾਜਾ ਸੁੰਭ ਅਤੇ ਨਿਸੁੰਭ ਜਿਹੜੇ ਰਾਖਸ਼ ਲੋਕਾਂ ਦੀ ਪੂੰਜੀ ਸਨ, ਵਸਤੂ ਸਨ, ਇਹਨਾਂ ਰਾਖਸ਼ ਸ਼ਾਹੂਕਾਰਾਂ ਦੇ ਇਵੇਂ ਸੁੰਭ ਤੇ ਨਿਸੁੰਭ ਜੈਸੇ ਦੋਨਾਂ ਨੂੰ ਨਾਸ਼ ਕਰ ਦੇਣਾ ਕੀਤਾ ਦੇਵੀ ਨੇ।
ਫੌਜਾਂ ਰਾਖਸ ਆਰੀਆਂ ਖਰੋਵਨ।
ਤੇ ਕਹਿੰਦੇ ਨੇ ਰਾਖਸ਼ਾਰੀਆਂ, ਰਾਖਸ਼ਾਂ ਵਾਲੀਆਂ ਫੌਜਾਂ, ਰਾਖਸ਼ਾਂ ਦੀਆਂ ਫੌਜਾਂ ਜਿਹੜੀਆਂ ਨੇ ਆਪਣੇ ਸ਼ੂਰਬੀਰਾਂ ਨੂੰ, ਆਪਣੇ ਰਾਜੇ ਨੂੰ, ਉਹਦੇ ਭਰਾ ਨੂੰ ਮੈਦਾਨੇ ਜੰਗ ਦੇ ਅੰਦਰ ਮਰਿਆ ਹੋਇਆ ਦੇਖ ਕੇ ਕਹਿੰਦੇ ਨੇ ਧਾਹਾਂ ਮਾਰ ਮਾਰ ਕੇ ਰੋ ਰਹੀਆਂ ਨੇ, ਫੌਜਾਂ ਧਾਹਾਂ ਮਾਰ ਕੇ ਰੋ ਰਹੀਆਂ ਨੇ।
ਮੋਹ ਕੜੂਚੇ ਘਾਹ ਦੇ ਛੱਡ ਘੋੜੇ ਰਾਹੀ।
ਤੇ ਕਹਿੰਦੇ ਨੇ ਆਪਣੇ ਮੂੰਹ ਦੇ ਵਿੱਚ ਘਾਹ ਦੇ ਛੋਟੇ ਛੋਟੇ ਤਿਣਕੇ ਲੈ ਕੇ, ਛੋਟੇ ਛੋਟੇ ਬੱਧੇ ਹੋਏ ਪੂਲੇ ਆਪਣੇ ਮੂੰਹ ਵਿੱਚ ਲੈ ਕੇ ਘੋੜਿਆਂ ਨੂੰ ਮੈਦਾਨੇ ਜੰਗ ਵਿੱਚ ਰਾਹ ਵਿੱਚ ਛੱਡ ਕੇ ਭੱਜੇ ਜਾ ਰਹੇ ਨੇ।
ਭਜਦੇ ਹੋਏ ਮਾਰੀਆਂ ਮੁੜ ਝਾਕਣ ਨਾਹੀ।
ਉਹ ਭੱਜੇ ਜਾ ਰਹੇ ਨੇ ਤੇ ਭੱਜਦੇ ਹੋਏ ਪਿੱਛੋਂ ਮਾਰੇ ਜਾ ਰਹੇ ਨੇ, ਮੁੜ ਕੇ ਝਾਕਦੇ ਨਹੀਂ, ਮੁੜ ਕੇ ਦੇਖਦੇ ਨਹੀਂ, ਕਿਉਂਕਿ ਦੇਖਣ ਨਾਲ ਵਕਤ ਲੱਗਦਾ ਹੈ। ਇਸ ਲਈ ਵਾਹੋ ਦਾਹੀ ਤੇਜ਼ੀ ਨਾਲ ਦੌੜਦੇ ਜਾ ਰਹੇ ਨੇ, ਪਿੱਛਾਂ ਨੂੰ ਦੇਖਦੇ ਨਹੀਂ, ਤੱਕਦੇ ਨਹੀਂ।
ਪੌੜੀ ਸੁੰਭ ਨਸੁੰਭ ਪਠਾਇਆ ਜਮ ਦੇ ਧਾਮ ਨੂੰ।
ਇਸ ਰਚਨਾ ਦੀ ਅਖੀਰਲੀ ਪੌੜੀ ਦਾ ਵਿਚਾਰ ਦਸ਼ਮੇਸ਼ ਪਿਤਾ ਜੀ ਵਰਣਨ ਕਰ ਰਹੇ ਨੇ ਕਿ ਇਸ ਪ੍ਰਕਾਰ ਰਾਜਾ ਸੁੰਭ ਨਿਸੁੰਭ ਮਾਰਿਆ ਗਿਆ ਤੇ ਸਾਰੀ ਦੈਤਾਂ ਦੀ ਸ਼ਕਤੀ ਖਤਮ ਹੋ ਗਈ। ਦੈਤਾਂ ਦੀਆਂ ਬਾਕੀ ਬਚੀਆਂ ਹੋਈਆਂ ਫੌਜਾਂ ਵਿੱਚੋਂ ਕੁਝ ਕਮਜ਼ੋਰ ਦਿਲ ਵਾਲੇ ਲੋਕ ਭੱਜੇ ਜਾ ਰਹੇ ਨੇ ਔਰ ਪਿਛਲੇ ਪਾਸੇ ਤੱਕਦੇ ਨਹੀਂ, ਦੇਖਦੇ ਨਹੀਂ। ਇਸ ਪ੍ਰਕਾਰ ਦੇਵੀ ਨੇ ਇੱਕ ਮਹਾਨ ਕਾਰਨਾਮਾ ਕਰ ਦਿੱਤਾ। ਜਿਸ ਇਸਤਰੀ ਨੂੰ ਕਮਜ਼ੋਰ ਸਮਝਿਆ ਜਾਂਦਾ ਸੀ, ਅੱਜ ਉਹਦੀ ਸ਼ੂਰਬੀਰਤਾ ਦੀ ਚਰਚਾ ਦੁਨੀਆ ਭਰ ਵਿੱਚ ਹੋ ਰਹੀ ਹੈ। ਤੇ ਇੰਜ ਕੀ ਕੀਤਾ? ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ। ਰਾਜੇ ਸੁੰਭ ਤੇ ਨਿਸੁੰਭ ਉਸ ਦੇ ਭਰਾ ਨੂੰ ਦੇਵੀ ਨੇ ਜਮਾਂ ਦੇ ਘਰ ਨੂੰ ਭੇਜ ਦਿੱਤਾ।
ਇੰਦਰ ਸੱਦ ਬੁਲਾਇਆ ਰਾਜੇ ਅਵਖੇਖ ਨੂੰ।
ਰਾਜ ਅਵਖੇਕ ਨੂੰ ਫਿਰ ਦੁਰਗਾ ਦੇਵੀ ਨੇ ਰਾਜੇ ਇੰਦਰ ਨੂੰ ਸੱਦ ਕੇ ਆਪਣੇ ਪਾਸ ਬੁਲਾਇਆ ਵੀ ਹੁਣ ਤਾਂ ਆ ਜਾ, ਹੁਣ ਤਾਂ ਕਮਜ਼ੋਰ ਹੈ। ਉਹ ਜਿਵੇਂ ਨਾਲ ਕਿਰਾੜਾ ਦੋਸਤੀ ਕੂੜੈ ਕੂੜੀ ਪਾਏ, ਮਰਨ ਨ ਜਾਪੈ ਮੂਲਿਆ ਆਵੇ ਕਿਤੈ ਥਾਏ। ਗਿਆਨਹੀਨ ਅਗਿਆਨ ਪੂਜਾ ਅੰਧ ਵਰਤਾਵਾ ਭਾਉ ਦੂਜਾ, ਗੁਰ ਬਿਨ ਗਿਆਨ ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੂਲੋ ਨਾ ਬਾਕੀ। ਮਾਣੂ ਕੱਲੈ ਉੱਠੀ ਚੱਲੈ ਸਾਧ ਨਾਹੀ ਇਵੇਹੀ ਗੱਲੈ। ਸ਼ਲੋਕ ਵਾਰਾਂ ਤੇ ਵਧੀਕ ਮਹੱਲਾ ਪਹਿਲਾ। ਜਿਵੇਂ ਉਹ ਮੂਲੇ ਨੂੰ ਹਜ਼ੂਰ ਬੁਲਾਉਣ ਵਾਸਤੇ ਆਏ ਸਨ, ਉਹ ਲੁਕ ਗਿਆ ਤੇ ਪਤਨੀ ਨੇ ਕਹਿ ਦਿੱਤਾ, ਕਿਉਂਕਿ ਉਹਨੇ ਜੋ ਕਿਹਾ ਸੀ ਕਹਿ ਦੇਵੀਂ ਕਿ ਘਰ ਕੋਈ ਨਹੀਂ, ਇੱਥੇ ਹੈ ਨਹੀਂ। ਹਜ਼ੂਰ ਕਹਿਣ ਲੱਗੇ, ਚੱਲ ਬਈ ਮਰਦਾਨਿਆਂ ਵਾਪਸ ਚੱਲੀਏ, ਜੇ ਨਹੀਂ ਇੱਥੇ ਘਰ ਤਾਂ ਨਾ ਸਹੀ, ਜਦੋਂ ਹਜ਼ੂਰ ਪਿਛਾਂ ਨੂੰ ਮੁੜ ਪਏ ਤੇ ਉਹਦੀ ਪਤਨੀ ਕਹਿਣ ਲੱਗੀ, ਜੀ ਹੁਣ ਬਾਹਰ ਆ ਜਾਓ, ਹੁਣ ਵਾਪਸ ਮੁੜ ਆਓ, ਗੁਰੂ ਜੀ ਤੇ ਚਲੇ ਗਏ ਨੇ। ਪਰ ਉਹਨੂੰ ਕੀ ਪਤਾ ਸੀ ਮੂਲਾ ਹੁਣ ਇਸ ਘਰ ਵਿੱਚ ਨਹੀਂ, ਕਿਸੇ ਹੋਰ ਘਰ ਜਾ ਪਹੁੰਚਾ ਹੈ। ਇਸੇ ਹੀ ਤਰ੍ਹਾਂ ਰਾਜ ਅਵਖੇਕ ਨੂੰ, ਰਾਜੇ ਇੰਦਰ ਨੂੰ ਦੇਵੀ ਨੇ ਸੱਦ ਕੇ ਆਪਣੇ ਪਾਸ ਬੁਲਾਇਆ, ਬਈ ਹੁਣ ਤਾਂ ਆ ਜਾ। ਕਿਸ ਲਈ ਬੁਲਾਇਆ? ਰਾਜ ਅਵਖੇਕ ਨੂੰ ਰਾਜ ਦਾ ਤਿਲਕ ਦੇਣ ਵਾਸਤੇ, ਰਾਜ ਦੇ ਤਿਲਕ ਨੂੰ ਦੇਣ ਵਾਸਤੇ ਇੰਦਰ ਨੂੰ ਸੱਦ ਕੇ ਆਪਣੇ ਪਾਸ ਬੁਲਾਇਆ।
ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦਾ।
ਤੇ ਇਸ ਤਰ੍ਹਾਂ ਰਾਜੇ ਇੰਦਰ ਦੇ ਸਿਰ ਉੱਪਰ ਉਹ ਇੰਦਰ ਲੋਕ ਦਾ ਰਾਜ ਦਾ ਜਿਹੜਾ ਛਤਰ ਸੀ ਚਾਂਦਨੀ, ਉਹਦੇ ਸਿਰ ਤੇ ਫਿਰਾ ਦੇਣਾ ਕੀਤੀ, ਉਹਦੇ ਸਿਰ ਉੱਪਰ ਫਿਰਾਇਆ ਰਾਜ ਦਾ ਛਤਰ।
14 ਲੋਕਾਂ ਛਾਇਆ ਜਸ ਜਗ ਮਾਤ ਦਾ।
ਤੇ ਜਿਸ ਵੇਲੇ ਰਾਜੇ ਇੰਦਰ ਨੂੰ ਫਿਰ ਰਾਜ ਮਿਲ ਗਿਆ ਤਾਂ ਦੇਵਤਿਆਂ ਨੇ ਤਾਰੀਫ ਕਰਦਿਆਂ ਪੁੱਲ ਬੰਨ ਦਿੱਤੇ। ਹੈ ਵੀ ਗੱਲ ਸਹੀ ਸੀ ਕਿ ਜਗਤ ਦੀ ਮਾਤਾ ਦਾ ਜਿਹੜਾ ਜਸ ਹੈ ਉਹ 14 ਲੋਕਾਂ ਵਿੱਚ ਛਾ ਗਿਆ ਹੈ, 14 ਲੋਕਾਂ ਵਿੱਚ ਫੈਲ ਗਿਆ ਹੈ।
ਦੁਰਗਾ ਪਾਠ ਬਣਾਇਆ ਸਭੇ ਪੌੜੀਆਂ।
ਹਜ਼ੂਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿ ਰਹੇ ਨੇ ਮਾਰਕੰਡੇ ਪੁਰਾਣ ਵਿੱਚ ਜੋ ਦੇਵੀ ਅਸਤੋਤਰ ਹੈ, ਸਾਰਾ ਉਸ ਪਾਠ ਦਾ ਇਹ ਸਾਰਾ ਜੋ ਪ੍ਰਸੰਗ ਹੈ ਸਾਰਾ ਪੌੜੀਆਂ ਵਿੱਚ ਬਣਾ ਦੇਣਾ ਕੀਤਾ ਹੈ, ਪੌੜੀਆਂ ਵਿੱਚ ਵਰਣਨ ਕਰ ਦਿੱਤਾ ਹੈ।
ਫੇਰ ਨਾ ਜੋਨੀ ਆਇਆ ਜਿਨ ਇਹ ਗਾਇਆ।
ਫੇਰ ਨਾ ਜੂਨੀ ਆਇਆ ਜਿਹਨੇ ਇਹ ਗਾਇਆ, ਨਾਲ ਮਹਾਤਮ ਕਹਿ ਰਹੇ ਨੇ ਹਜ਼ੂਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿ ਜਿਸ ਵੀ ਸਾਧਕ ਨੇ ਇਸ ਵਾਰ ਦਾ ਪਾਠ ਗਾਇਨ ਕੀਤਾ ਹੈ, ਪਾਠ ਪੜ੍ਹਿਆ ਹੈ, ਉਹ ਮਨੁੱਖ ਫਿਰ ਮੁੜ ਕੇ 84 ਲੱਖ ਜੂਨਾਂ ਵਿੱਚ ਹੀ ਨਹੀਂ ਆਇਆ। ਪਿਆਰ ਲੱਖੋ ਸ੍ਰੀ ਵਾਹਿਗੁਰੂ। ਜਿਸ ਨੇ ਇਸ ਵਾਰ ਦਾ ਪਾਠ ਗਾਇਆ, ਪਾਠ ਪੜ੍ਹਿਆ, ਪਾਠ ਵਿਚਾਰਿਆ, ਕਹਿੰਦੇ ਨੇ ਉਹ ਸਾਧਕ ਫਿਰ ਜੂਨਾਂ ਵਿੱਚ ਨਹੀਂ ਆਇਆ, ਕਿਉਂਕਿ ਉਹਨੂੰ ਧਰਮ ਯੁੱਧ ਦਾ ਜਜ਼ਬਾ ਪ੍ਰਾਪਤ ਹੋਇਆ, ਉਹਨੂੰ ਧਰਮ ਦੀ ਮਹਾਨਤਾ ਦੀ ਸਮਝ ਆਈ ਹੈ, ਜੰਗ ਵਿੱਚ ਜੂਝਣਾ ਕਿਸ ਤਰ੍ਹਾਂ ਹੈ, ਕਿਸ ਆਦਰਸ਼ ਨੂੰ ਲੈ ਕੇ ਕੁਰਬਾਨ ਹੋਣਾ ਹੈ, ਉਸ ਮਨੁੱਖ ਨੂੰ ਸਮਝ ਆ ਗਈ ਹੈ। ਤੇ ਜਿਸ ਮਨੁੱਖ ਨੇ ਧਰਮ ਨੂੰ ਸਮਝ ਲਿਆ, ਧਰਮ ਤੇ ਚੱਲਦਿਆਂ ਹੋਇਆਂ, ਜੂਝਦਿਆਂ ਹੋਇਆਂ ਜੇ ਆਪਣਾ ਸੀਸ ਵੀ ਦੇ ਦਿੱਤਾ, ਫਿਰ ਉਹ ਜੂਨਾਂ ਵਿੱਚ ਕਿੱਥੇ ਆਵੇਗਾ? ਫਿਰ ਉਹ ਜਨਮ ਤੇ ਮਰਨ ਤੋਂ ਰਹਿਤ ਹੋ ਜਾਂਦਾ ਹੈ। ਇਸੇ ਲਈ ਤੇ ਥਾਂ ਥਾਂ ਤੇ ਸਤਿਗੁਰੂ ਜੀ ਨੇ ਇਹ ਵਿਚਾਰ ਵਰਣਨ ਕੀਤਾ ਹੈ, ਧੰਨ ਜੀਉ ਤੇ ਕੋ ਜਗ ਮੈਂ ਮੁਖ ਤੇ ਹਰ, ਚਿਤ ਮੈਂ ਜੁਧ ਵਿਚਾਰੈ, ਦੇਹ ਅਨਿਤ ਨਾ ਨਿਤ ਰਹੈ, ਜਸਨਾਵ ਚੜੈ ਭਵ ਸਾਗਰ ਤਾਰੈ, ਧੀਰਜ ਧਾਮ ਬਨਾਏ ਇਹ ਤਨ, ਬੁੱਧ ਸੋ ਦੀਪਕ ਜਿਉ ਉਜਿਆਰੈ, ਗਿਆਨੇ ਕੀ ਬੜਨੀ ਮਨੋ ਹਾਥ ਲੈ, ਕਾਤਰ ਤਾ ਕੁਤਵਾਰ ਬਹਾਰੈ। ਦਸਮ ਗ੍ਰੰਥ। ਜਿਸਨੇ ਵੀ ਇਹ ਪਾਠ ਗਾਇਆ, ਪੜ੍ਹਿਆ, ਵਿਚਾਰਿਆ, ਉਹ ਫਿਰ ਜੂਨਾਂ ਵਿੱਚ ਨਹੀਂ ਆਇਆ, ਕਿਉਂਕਿ ਉਹਨੂੰ ਬਹਾਦਰਾਂ ਵਾਲੀ ਮੌਤ ਪ੍ਰਾਪਤ ਹੋਈ। ਬਹਾਦਰਾਂ ਵਾਂਗ ਉਹ ਜੀਵਿਆ ਹੈ, ਬਹਾਦਰਾਂ ਵਾਂਗ ਹੀ ਉਹ ਮਰਿਆ ਹੈ। ਵਰਨਾ ਲੋਕ ਤਾਂ ਸਹਿਕਦੇ ਰਹਿੰਦੇ ਨੇ, ਜ਼ਿੰਦਗੀ ਤੋਂ ਤੰਗ ਆ ਕੇ ਕਈ ਵਾਰੀ ਲੋਕ ਦੁਆਵਾਂ ਮੰਗਦੇ ਨੇ, ਪ੍ਰਾਰਥਨਾਵਾਂ ਕਰਦੇ ਨੇ, ਕਈ ਵਾਰੀ ਅਰਦਾਸ ਵੀ ਕਰਦੇ ਨੇ ਕਿ ਇਸ ਜ਼ਿੰਦਗੀ ਨਾਲੋਂ ਤਾਂ ਮੌਤ ਅੱਛੀ ਏ। ਪਰ ਕੁਝ ਵਿਦਵਾਨ ਇਹ ਵੀ ਗੱਲ ਕਹਿੰਦੇ ਨੇ, ਮੌਤ ਵੀ ਵਕਤ ਪਰ ਨਹੀਂ ਆਤੀ, ਜ਼ਿੰਦਗੀ ਕੇ ਸਿਤਮ ਨਿਰਾਲੇ। ਮੌਤ ਵੀ ਵਕਤ ਨਾਲ ਨਹੀਂ ਆਂਦੀ, ਮੰਗਣ ਨਾਲ ਮੌਤ ਵੀ ਨਹੀਂ ਪ੍ਰਾਪਤ ਹੁੰਦੀ, ਕਿਉਂਕਿ ਜ਼ਿੰਦਗੀ ਕਈ ਵਾਰੀ ਸਿਤਮ ਕਰ ਜਾਂਦੀ। ਦਸ਼ਮੇਸ਼ ਪਿਤਾ ਜੀ ਦੀ ਇਸ ਬਾਣੀ ਨੂੰ ਜਿਸ ਨੇ ਪੜ੍ਹਿਆ, ਉਹਨੂੰ ਵੀਰਤਾ ਪ੍ਰਾਪਤ ਹੋਈ, ਉਹਨੂੰ ਧਰਮ ਪ੍ਰਾਪਤ ਹੋਇਆ। ਧਰਮ ਵਾਸਤੇ ਜੂਝਣਾ ਉਹਨੂੰ ਨੇ ਗੁਰੂ ਨੇ ਬਖਸ਼ਿਸ਼ ਕੀਤਾ, ਇਸ ਲਈ ਉਹ ਜੂਝਦਾ ਹੋਇਆ ਧਰਮ ਖਾਤਰ ਕੁਰਬਾਨ ਹੁੰਦਿਆਂ ਹੋਇਆਂ ਜੂਨਾਂ ਵਿੱਚ ਨਹੀਂ ਆਇਆ। ਇਸ ਨੇ ਇਸ ਬਾਣੀ ਦਾ ਪਾਠ ਕੀਤਾ, ਵਿਚਾਰਿਆ। ਇੰਜ ਦਸ਼ਮੇਸ਼ ਪਿਤਾ ਜੀ ਨੇ ਇਸਤਰੀ ਜਾਤੀ ਦੀ ਮਹਾਨਤਾ ਨੂੰ ਦੁਨੀਆ ਵਿੱਚ ਰੌਸ਼ਨ ਕਰਨ ਲਈ ਇਸ ਚੰਡੀ ਦੀ ਵਾਰ ਦਾ ਵਰਣਨ ਕੀਤਾ ਹੈ, ਜਿਸ ਦਾ ਵਿਚਾਰ ਕਰਨ ਦਾ ਆਪ ਸੰਗਤਾਂ ਵੱਲੋਂ, ਗੁਰਮੁਖ ਸਿੰਘਾਂ ਵੱਲੋਂ ਹੁਕਮ ਹੋਇਆ ਸੀ। ਭਾਵੇਂ ਮਜ਼ਮੂਨ ਕਾਫੀ ਕਠਨ ਤੇ ਬਿਖਮ ਸੀ, ਫਿਰ ਵੀ ਸਮਾਂ ਸਫਲ ਕੀਤਾ ਹੈ। ਇਸ ਦੀ ਵਿਆਖਿਆ ਤੇ ਉਹ ਮਹਾਂਪੁਰਸ਼ ਹੀ ਕਰਦੇ ਸਨ, ਜਿਨ੍ਹਾਂ ਤੋਂ ਇਹ ਚੰਦ ਅੱਖਰ ਸੁਣਨ ਦਾ, ਸਮਝਣ ਦਾ ਮੌਕਾ ਮਿਲਿਆ ਹੈ। ਇਹ ਗੱਲ ਤੇ ਉਹਨਾਂ ਨੂੰ ਬਣ ਆਂਦੀ ਸੀ, ਪਰ ਸਤਿਗੁਰੂ ਜੀ ਦੀ ਬਖਸ਼ਿਸ਼ ਦੁਆਰਾ ਇਸ ਦੇ ਅੱਖਰੀ ਅਰਥਾਂ ਦਾ ਵਿਚਾਰ ਜਿਵੇਂ ਆਪ ਸੰਗਤਾਂ ਨੇ ਦਾਸਰੇ ਨੂੰ ਬਖਸ਼ਿਸ਼ ਕੀਤਾ ਹੈ, ਉਵੇਂ ਹੀ ਆਪ ਜੀ ਦੀ ਭੇਟਾ ਕਰ ਦਿੱਤਾ ਹੈ। ਕਿਉਂਕਿ ਤੇਰਾ ਕੀਆ ਤੁਝੈ ਕਿਆ ਅਰਪਉ, ਧਨਾਸਰੀ ਰਵਿਦਾਸ ਜੀ। ਕਿਉਂਕਿ ਮੇਰਾ ਕੋਈ ਘਰ ਨਹੀਂ, ਨਾ ਕੋਈ ਬਾਰ ਨਹੀਂ। ਇੱਕ ਦਿਨ ਭਾਈ ਸਾਹਿਬ ਜਿੱਥੇ ਰਹਿੰਦੇ ਨੇ ਕੁਝ ਦੇਰ ਨਾਲ ਪਹੁੰਚੇ ਤੇ ਦੋ ਤਿੰਨ ਵਾਰੀ ਮੈਂ ਜਿੱਥੇ ਠਹਿਰਿਆ ਸਾਂ, ਇੱਥੋਂ ਸਿੰਘਾਂ ਦਾ ਫੋਨ ਚਲਾ ਗਿਆ ਵੀ ਉਹ ਕਿੱਧਰ ਗਏ, ਕੋਈ ਪਤਾ ਨਹੀਂ ਲੱਗਦਾ। ਤੇ ਮੈਂ ਸੋਚ ਕੇ ਇਹ ਸ਼ੇਰ ਵੀ ਪੜ੍ਹਿਆ, ਕੌਣ ਹੈ ਭਲਾ ਜਹਾਂ ਮੇਂ ਮੇਰਾ ਪੂਛਨੇ ਵਾਲਾ, ਨਾਦਾਂ ਹੈ ਉਹ ਲੋਗ ਜੋ ਕਹਤੇ ਹੈਂ ਕਿ ਘਰ ਕਿਉਂ ਨਹੀਂ ਜਾਂਦੇ। ਇਸ ਲਈ ਮੇਰਾ ਕੁਛ ਵੀ ਨਹੀਂ, ਨਾ ਘਰ ਹੈ, ਨਾ ਬਾਰ ਹੈ, ਨਾ ਕੋਈ ਟਿਕਾਣਾ ਹੈ। ਦੁਨੀਆ ਵਿੱਚ ਕਿਸੇ ਨੂੰ ਆਪਣਾ ਕਹਿ ਸਕਾਂ ਬਹੁਤ ਥੋੜ੍ਹਾ ਹੈ। ਜਿਹੜੇ ਸਨ ਇਹ ਸਭ ਉਹਨਾਂ ਦੀ ਹੀ ਨਿਵਾਜਿਸ਼ ਹੈ, ਇਹ ਸਭ ਉਹਨਾਂ ਦੀ ਹੀ ਮਿਹਰਾਮਤ ਹੈ। ਇਹ ਤਾਲੀਮ ਦਿੱਤੀ ਹੈ ਔਰ ਇਹ ਤਾਲੀਮ ਸੰਗਤਾਂ ਦੀ ਸੇਵਾ ਦੁਆਰਾ ਪ੍ਰਾਪਤ ਹੋਈ। ਇਸ ਲਈ ਸੰਗਤਾਂ ਨੇ ਜੋ ਦਾਤ ਬਖਸ਼ਿਸ਼ ਕੀਤੀ ਹੈ ਉਹਨਾਂ ਦੁਆਰਾ ਉਹ ਆਪ ਸੰਗਤਾਂ ਦੇ ਚਰਨਾਂ ਵਿੱਚ ਹੀ ਰੱਖ ਦਿੱਤੀ ਹੈ, ਭੇਟ ਕਰ ਦਿੱਤੀ ਹੈ। ਇਹ ਵਿਚਾਰ ਕਰਦਿਆਂ ਅਣਗਿਣਤ ਭੁੱਲਾਂ ਹੋਈਆਂ ਹੋਣਗੀਆਂ। ਆਪ ਨੇ ਆਪ ਜੀ ਨੇ ਇੱਕ ਅਣਜਾਣ ਬੱਚਾ ਸਮਝ ਕੇ, ਗੁਰਮਤਿ ਦਾ ਵਿਦਿਆਰਥੀ ਜਾਣ ਕੇ ਮੁਆਫ ਕਰਨਾ, ਅਸੀਸ ਬਖਸ਼ਿਸ਼ ਕਰਨੀ। ਜੋ ਕੁਝ ਪੰਥ ਰਤਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਵਿਦਿਆ ਦੇਣ ਵੇਲੇ ਅਰਦਾਸ ਕੀਤੀ ਸੀ ਕਿ ਪੰਥ ਦੀ ਸੇਵਾ ਕਰਨਾ, ਗੁਰਮਤਿ ਦੀ ਵਿਦਿਆ ਦਾ ਪ੍ਰਚਾਰ ਕਰਨਾ, ਜੋ ਉਹਨਾਂ ਵੱਲੋਂ ਆਪ ਅਰਦਾਸ ਹੋਈ ਸੀ, ਸਤਿਗੁਰੂ ਬਖਸ਼ਿਸ਼ ਕਰਨ ਤੇ ਗੁਰੂ ਪੰਥ ਦੀ ਗੁਰਮਤਿ ਵਿਚਾਰ ਦੁਆਰਾ ਸੇਵਾ ਕਰਦਾ ਰਹਾ। ਆਪ ਤੋਂ ਅਣਗਿਣਤ ਭੁੱਲਾਂ ਦੀ ਫਿਰ ਖਿਮਾ ਦੀ ਯਾਚਨਾ ਕਰਾਂਗਾ। ਆਪ ਜੀ ਨੇ ਬੜੇ ਪਿਆਰ ਨਾਲ ਵਿਚਾਰ ਸ਼ਰਵਨ ਕੀਤੇ ਨੇ, ਵਿਚਾਰ ਸਤਿਗੁਰੂ ਜੀ ਦੇ ਨੇ ਤੇ ਕਮਜ਼ੋਰੀਆਂ ਮੇਰੀਆਂ ਨੇ। ਮੈਂ ਅਕਸਰ ਹਮੇਸ਼ਾ ਜਦੋਂ ਵੀ ਮੈਨੂੰ ਸੰਗਤ ਵੱਲੋਂ, ਪੰਥ ਵੱਲੋਂ, ਕੌਮ ਵੱਲੋਂ ਸਤਿਕਾਰ ਮਿਲਦਾ ਹੈ ਤੇ ਦੁਨੀਆ ਭਰ ਵਿੱਚ ਜਿੱਥੇ ਜਾਂਦਾ ਇੱਕ ਗੱਲ ਹੀ ਕਹਿੰਦਾ ਹਾਂ, ਜੇ ਕੋਈ ਖੂਬੀ ਏ, ਜੇ ਕੋਈ ਵਿਸ਼ੇਸ਼ਤਾ ਹੈ, ਜੇ ਕੋਈ ਚੰਗਿਆਈ ਵਾਲੀ ਗੱਲ ਏ ਤੇ ਉਹ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਏ, ਤੇ ਜਿਹੜੀਆਂ ਬਾਕੀ ਕਮਜ਼ੋਰੀਆਂ ਨੇ ਉਹ ਸਾਰੀਆਂ ਮੇਰੀਆਂ। ਇਸ ਲਈ ਆਪ ਨੇ ਮੇਰੀਆਂ ਕਮਜ਼ੋਰ ਵੱਲ ਧਿਆਨ, ਗੁਰਮਤਿ ਇਹ ਜੋ ਚੰਗਿਆਈਆਂ ਨੇ ਗੁਰਮਤਿ ਗੁਰਬਾਣੀ ਦੀ ਵਿਚਾਰ ਦੀਆਂ ਮਹਾਂਪੁਰਸ਼ਾਂ ਦੁਆਰਾ ਪ੍ਰਾਪਤ ਹੋਈਆਂ, ਹਮੇਸ਼ਾ ਉਹਨਾਂ ਨੂੰ ਸਾਹਮਣੇ ਰੱਖਣਾ। ਇਹ ਜੋ ਕੁਝ ਵੀ ਆਪ ਸੰਗਤਾਂ ਬਖਸ਼ਿਸ਼ ਕਰਦੀਆਂ ਹੋ, ਮੇਰੀ ਇੱਕ ਇੱਛਾ ਹੈ, ਕਿਉਂਕਿ ਭਾਵੇਂ ਇੱਕ ਚਿੜੀ ਇੱਕ ਇੱਕ ਕੱਖ ਚੁਗ ਕੇ ਆਲਣਾ ਬਣਾਉਂਦੀ ਹੈ, ਮੇਰੀ ਇਹ ਖਾਹਿਸ਼ ਹੈ ਜੋ ਕੁਝ ਵੀ ਕੌਮ ਵੱਲੋਂ ਮੈਨੂੰ ਮਾਇਆ ਦੇ ਰੂਪ ਵਿੱਚ ਪ੍ਰਾਪਤ ਹੁੰਦਾ ਹੈ, ਮੈਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਦੀ ਕੋਈ ਯਾਦਗਾਰ ਬਣਾ ਸਕਾਂ। ਇਸ ਲਈ ਨਾ ਮੇਰਾ ਕੋਈ ਅੱਗਾ ਹੈ, ਨਾ ਕੋਈ ਮੇਰਾ ਪਿੱਛਾ ਹੈ। ਅੱਗਾ ਵੀ ਮੇਰਾ ਉਹ ਨੇ, ਪਿੱਛਾ ਵੀ ਮੇਰਾ ਉਹ ਹੀ ਹੈ। ਤੇ ਇਹ ਪਿਆਰ ਵੀ ਜੋ ਤੁਸੀਂ ਕਰਦੇ ਹੋ, ਇਹ ਸਭ ਉਹਨਾਂ ਦਾ ਸਨਮਾਨ ਹੈ, ਉਹਨਾਂ ਦੀ ਇੱਜ਼ਤ ਹੈ। ਮੈਨੂੰ ਹੁਣੇ ਹੀ ਭਾਈ ਸਾਹਿਬ ਜੀ ਨੇ ਹੁਕਮ ਕੀਤਾ ਹੈ, ਇਸ਼ਾਰਾ ਕੀਤਾ ਹੈ ਕਿ ਜੋ ਅਗਲੇ ਸੋਮਵਾਰ ਤੋਂ, ਮੰਡੇ ਤੋਂ ਵਿਚਾਰ ਆਰੰਭ ਕੀਤਾ ਜਾਣਾ ਹੈ, ਕਿਉਂਕਿ ਮੈਂ ਚਾਹੁੰਦਾ ਸਾਂ ਮੇਰਾ ਪ੍ਰੋਗਰਾਮ ਸਿਰਫ ਇੱਥੇ 1-2 ਹਫ਼ਤਿਆਂ ਦਾ ਹੀ ਸੀ, ਕਿਉਂਕਿ ਸਲੋਹ ਦੀਆਂ ਸੰਗਤਾਂ ਕੁਝ ਪਿਆਰ ਕਰਦੀਆਂ ਨੇ, ਮਦਦ ਵੀ ਕਰਦੀਆਂ ਨੇ, ਸਹਿਯੋਗ ਵੀ ਦਿੰਦੀਆਂ ਨੇ। ਮੈਂ ਜਦੋਂ ਵੀ ਇੱਥੇ ਆਂਦਾ ਹਾਂ, ਰਸਤੇ 'ਚ ਰੁਕਦਾ ਹਾਂ ਹਫ਼ਤਾ, 2 ਦਿਨ, 4 ਦਿਨ, ਤਾਂ ਸਿਰਫ ਉਹਨਾਂ ਦੇ ਪ੍ਰੇਮ ਪਿਆਰ ਕਰਕੇ। ਉਂਝ ਇੱਥੇ ਕਸ਼ਿਸ਼ ਦੇ ਕਾਰਨ ਮੇਰੇ ਬਜ਼ੁਰਗ ਵੀ ਨੇ ਜੋ ਇੱਥੇ ਬੈਠੇ ਹੋਏ ਨੇ। ਵਾਰੀ ਵੀ ਮੇਰਾ ਇੰਨਾ ਕੀ ਪ੍ਰੋਗਰਾਮ ਸੀ, ਥੋੜੇ ਦਿਨ, ਵੱਧ ਤੋਂ ਵੱਧ ਹਫ਼ਤਾ 2 ਹਫ਼ਤੇ ਰੁਕਣ ਦਾ, ਪਰ ਆਪ ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ ਹੁਕਮ ਹੋਇਆ ਸੀ ਇੱਥੇ ਕੁਝ ਸਮਾਂ ਲੜੀਵਾਰ ਵਿਚਾਰ ਕਰਨ ਦਾ, ਇਹ 2 ਹਫ਼ਤੇ। ਤੋਂ ਦੋਨਾਂ ਹਫ਼ਤਿਆਂ 'ਚ ਨਾਲ ਹੁਕਮ ਵੀ ਸੀ ਕਿ ਇਸ ਵਾਰ ਦੀ ਵਿਚਾਰ ਜਿਹੜੀ ਹੈ ਉਹ ਵਿਚਾਰੀ ਜਾ ਸਕੇ। ਹੁਕਮ ਦੀ ਪਾਲਣਾ ਕੀਤੀ ਹੈ। ਹੁਣ ਹੋਰ ਹੁਕਮ ਹੋਇਆ, ਕਿਉਂਕਿ ਸੰਗਤ ਦਾ ਹੁਕਮ ਵਾਹਿਗੁਰੂ ਦਾ ਹੁਕਮ ਹੈ। ਸੰਗਤ ਦੀ ਖੁਸ਼ੀ ਵਾਹਿਗੁਰੂ ਦੀ ਖੁਸ਼ੀ ਹੈ। ਸੰਗਤ ਦੀ ਪ੍ਰਸੰਨਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਸੰਨਤਾ ਹੈ। ਹੁਕਮ ਹੋਇਆ ਹੈ ਕੁਝ ਦਿਨ ਹੋਰ ਇੱਥੇ ਆਪ ਸੰਗਤਾਂ ਦੇ ਜੋੜੇ ਝਾੜ ਸਕਾਂ, ਦਰਸ਼ਨ ਕਰ ਸਕਾਂ। ਇਸ ਲਈ ਆਉਂਦੇ ਸੋਮਵਾਰ ਤੋਂ ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੋ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਲਿਖਿਆ ਹੈ, ਉਹਦਾ ਵਿਚਾਰ ਸੰਗਤਾਂ ਦੇ ਨਾਲ ਮਿਲ ਕੇ ਗੁਰੂ ਕੀ ਕਿਰਪਾਲਤਾ ਦੁਆਰਾ ਕੀਤਾ ਜਾ ਸਕੇ। ਤੋ ਇੱਕ ਬੇਨਤੀ ਜ਼ਰੂਰ ਕਰਾਂਗਾ, ਇੱਥੇ ਤੇ ਮੈਂ ਡਰਦਾ ਰਹਿੰਦਾ ਹਾਂ, ਖੁੱਲ੍ਹ ਕੇ ਬੇਨਤੀ ਨਹੀਂ ਕਰਦਾ ਕਿਉਂਕਿ ਚੜ੍ਹਦੀ ਕਲਾ ਦੇ ਸਿੰਘ ਨੇ, ਪਰ ਅਮੂਮਨ ਮੈਂ ਜਦੋਂ ਵੀ ਕਿਤੇ ਵਿਚਾਰ ਆਰੰਭ ਕਰਦਾ ਹਾਂ ਤਾਂ ਬੇਨਤੀ ਕਰਦਾ ਹਾਂ, ਜਿਤਨੇ ਤੁਸੀਂ ਆਂਦੇ ਹੋ, ਜੇ ਇੱਕ ਇੱਕ ਸਿੰਘ ਨੂੰ, ਇੱਕ ਇੱਕ ਮਾਤਾ ਬੀਬੀ ਨੂੰ ਨਾਲ ਲੈ ਕੇ ਆਓ, ਫਿਰ ਦੇਖੋ ਕਿਤਨੀ ਰੌਣਕ। ਕਿਸੇ ਨੂੰ ਗਲਤ ਪਾਸੇ ਲਗਾਉਣ ਦਾ ਤੇ ਬੜਾ ਗੁਨਾਹ ਤੇ ਪਾਪ ਹੈ। ਜ਼ਿੰਦਗੀ ਵਿੱਚ ਕਿਸੇ ਇੱਕ ਬੰਦੇ ਨੂੰ ਵੀ ਤੁਸੀਂ ਚੰਗੇ ਰਾਹ ਪਾ ਦਿਓ, ਚੰਗੇ ਰਸਤੇ ਲਾ ਦਿਓ ਤੇ ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਇਸ ਲਈ 2 ਹਫ਼ਤੇ ਤੇ ਮੈਂ ਬੇਨਤੀ ਨਹੀਂ ਕੀਤੀ, ਹੁਣ ਜ਼ਰੂਰ ਬੇਨਤੀ ਕਰਾਂਗਾ ਕਿ ਅਗਲੇ ਸੋਮਵਾਰ ਤੋਂ ਤੁਸੀਂ ਜਿਤਨੇ ਅੱਜ ਆਏ ਹੋ, ਬਹੁਤੇ ਨਹੀਂ ਤੇ ਇੱਕ ਇੱਕ ਮਾਈ ਭਾਈ ਨੂੰ ਜ਼ਰੂਰ ਨਾਲ ਲੈ ਕੇ ਆਣਾ। ਔਰ ਹਜ਼ੂਰ ਨੇ ਜੋ ਖਤ ਲਿਖਿਆ ਹੈ, ਪੱਤਰ ਲਿਖਿਆ ਹੈ ਬਾਦਸ਼ਾਹ ਨੂੰ, ਉਹਦੇ ਵਿੱਚ ਕੀ ਕੁਝ ਸਰਕਾਰ ਨੇ ਲਿਖਿਆ ਹੈ ਉਹ ਆਪਾਂ ਨੂੰ ਸੁਣਨ ਦਾ, ਸਮਝਣ ਦਾ ਮੌਕਾ ਮਿਲੇਗਾ। ਸਾਰੀ ਪਰਸ਼ੀਅਨ ਦੀ ਰਚਨਾ ਹੈ। ਸਤਿਗੁਰੂ ਤੇ ਆਪ ਸੰਗਤਾਂ ਬਖਸ਼ਿਸ਼ ਕਰੋਗੇ ਤਾਂ ਆਪ ਦੇ ਸਹਿਯੋਗ ਨਾਲ ਬਲ ਦੁਆਰਾ ਉਹਦਾ ਵਿਚਾਰ ਕਰ ਸਕਾਂਗੇ। ਇਸ ਲਈ ਬੇਨਤੀ ਕਰਾਂਗਾ ਆਉਣ ਵਾਲੇ ਸੋਮਵਾਰ ਤੋਂ ਵੱਧ ਚੜ੍ਹ ਕੇ ਹਾਜ਼ਰੀ ਭਰੋ, ਸਮੇਂ ਨਾਲ ਪਹੁੰਚੋ ਔਰ ਜਿਤਨੇ ਆਏ ਹੋ ਇੱਕ ਇੱਕ ਜ਼ਰੂਰ ਨਾਲ ਲੈ ਕੇ ਆਣਾ, ਫਿਰ ਤੇ ਸਵਾਦ ਹੈ। ਕਿਉਂ ਕਿਸੇ ਨੂੰ ਜ਼ਿੰਦਗੀ ਵਿੱਚ ਇੱਕ ਵੀ ਵਿਅਕਤੀ ਨੂੰ ਅੱਛੇ ਰਾਹ ਲਾ ਦੇਈਏ ਤੇ ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਸਿੱਖ ਨੂੰ ਇਹ ਬਖਸ਼ਿਸ਼ ਹੈ, ਹੁਕਮ ਹੈ ਆ ਤੇ ਜਪਾਣਾ। ਜਾਂ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹ ਨਾਮ ਜਪਾਵੈ। ਗੌੜੀ ਕੀ ਵਾਰ ਮਹੱਲਾ ਚੌਥਾ। ਇਹਨਾਂ ਵਿਚਾਰਾਂ ਨਾਲ ਵਿਚਾਰ ਸਮਾਪਤ ਹੈ। ਅਖੀਰਲਾ ਦਿਨ ਹੋਣ ਕਾਰਨ 5-6 ਮਿੰਟ ਆਪ ਤੋਂ ਜ਼ਿਆਦਾ ਲਿੱਤੇ ਨੇ, ਕਿਉਂਕਿ ਅੱਜ ਵਿਚਾਰ ਸਮਾਪਤ ਕਰਨਾ ਸੀ। ਇਸ ਦੀ ਵੀ ਮੈਂ ਜਾਗੋ ਵਾਲੇ ਜਥੇ ਤੋਂ ਖਿਮਾ ਮੰਗਾਂਗਾ। ਸੰਗਤਾਂ ਵੱਲੋਂ ਬੇਅੰਤ ਸੇਵਾ ਆਈ ਹੈ ਕਥਾ ਵਿਚਾਰ ਦੇ ਸੰਬੰਧ ਵਿੱਚ। ਸੱਚੇ ਪਾਤਸ਼ਾਹ ਸਰਬੱਤ ਦੀ ਘਾਲਣਾ ਥਾਂ ਪਾਣ। ਅੰਤ ਵਿੱਚ ਫਿਰ ਭੁੱਲਾਂ ਚੁੱਕਾਂ ਦੀ ਖਿਮਾ ਚਾਹਾਂਗਾ।
14 ਲੋਕਾ ਛਾਇਆ ਜਸ ਜਗ ਮਾਤ ਦਾ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੋਨੀ ਆਇਆ ਜਿਨ ਇਹ ਗਾਇਆ।
ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।